ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਮੂਲ ਮੰਤਰ ਦੀ ਸ਼ਕਤੀ ਦੇ ਬਾਰੇ। ਆਪਣੀ ਅੱਜ ਦੀ ਵੀਡੀਓ ਨੂੰ ਪੂਰਾ ਜ਼ਰੂਰ ਸੁਣਨਾ ਅਤੇ ਸੱਚੀ ਘਟਨਾ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜਿਹੜੀ ਸੰਗਤ ਬਾਣੀ ਦੇ ਚਮਤਕਾਰਾਂ ਨੂੰ ਨਹੀਂ ਮੰਨਦੀ, ਉਹ ਅੱਜ ਦੀ ਵੀਡੀਓ ਨੂੰ ਪੂਰਾ ਜ਼ਰੂਰ ਸੁਣਨ, ਤਾਂ ਕਿ ਉਹਨਾਂ ਨੂੰ ਪਤਾ ਲੱਗ ਸਕੇ ਕਿ ਜੋ ਮੂਲ ਮੰਤਰ ਜੀ ਦਾ ਜਾਪ ਕਰਦਾ ਹੈ, ਮੇਰੇ ਵਾਹਿਗੁਰੂ ਜੀ ਉਹਨਾਂ ਦੀ ਕਿਵੇਂ ਰੱਖਿਆ ਕਰਦੇ ਹਨ, ਕਿਵੇਂ ਉਹਨਾਂ ਦੀ ਜ਼ਿੰਦਗੀ ਬਦਲ ਦਿੰਦੇ ਹਨ, ਕਿਵੇਂ ਉਹ ਮਰਦਿਆਂ ਮਰਦਿਆਂ ਨੂੰ ਜਿਉਂਦਿਆਂ ਕਰ ਦਿੰਦੇ ਹਨ। ਇਸ ਲਈ ਸੰਗਤ ਜੀ, ਵੀਡੀਓ ਨੂੰ ਪੂਰਾ ਜ਼ਰੂਰ ਸੁਣਨਾ ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਦੇਖੋ ਸਾਧ ਸੰਗਤ ਜੀ, ਮੂਲ ਮੰਤਰ ਦੇ ਵਿੱਚ ਕਿੰਨੀ ਜ਼ਿਆਦਾ ਸ਼ਕਤੀ ਹੈ। ਇਹ ਇੱਕ ਮਰੇ ਬੰਦੇ ਨੂੰ ਵੀ ਜਿਉਂਦਾ ਕਰ ਸਕਦੀ ਹੈ। ਮੂਲ ਮੰਤਰ ਇਸ ਬਾਣੀ ਨੂੰ ਜੋ ਵੀ ਪੜ੍ਹਦਾ ਹੈ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਸੁੱਖ ਹੀ ਸੁੱਖ ਆਉਂਦੇ ਹਨ। ਅੱਜ ਇੱਕ ਸੱਚੀ ਘਟਨਾ ਦੱਸਣ ਜਾ ਰਹੀ ਹਾਂ। ਰਾਗੀ ਗੁਰਨਾਮ ਸਿੰਘ ਬਟਾਲੇ ਦੇ ਰਹਿਣ ਵਾਲੇ ਹਨ ਤੇ ਉਹ ਕੁਝ ਸਮਾਂ ਪਹਿਲਾਂ ਮੱਧ ਪ੍ਰਦੇਸ਼ ਦੀ ਧਰਤੀ ਤੇ ਕੀਰਤਨ ਕਰਨ ਦੇ ਲਈ ਗਏ। ਪੰਜ ਸੱਤ ਦਿਨ ਉਹਨਾਂ ਨੇ ਉੱਥੇ ਕੀਰਤਨ ਕੀਤਾ। ਉਹ ਕੀਰਤਨ ਕਰਦੇ ਸੀ ਗੁਰਦੁਆਰਾ ਸਾਹਿਬ, ਜਿੱਥੇ ਬਾਕੀ ਸੰਗਤ ਇਕੱਠੀ ਹੁੰਦੀ ਸੀ। ਜਦੋਂ ਉਹਨਾਂ ਦਾ ਕੀਰਤਨ ਸੁਣਨ ਆਉਂਦੀ ਸੀ ਤੇ ਉੱਥੇ ਇੱਕ ਹਿੰਦੂ ਪਰਿਵਾਰ ਦੇ ਵਿੱਚੋਂ ਇੱਕ ਮਾਤਾ ਧੰਨਾ ਦੇਵੀ ਕੀਰਤਨ ਸੁਣਨ ਦੇ ਲਈ ਆਉਂਦੀ ਸੀ ਤੇ ਸੱਤ ਦਿਨ ਉਹਨਾਂ ਨੇ ਉੱਥੇ ਕੀਰਤਨ ਕੀਤਾ ਤੇ ਜਿਸ ਦਿਨ ਉਹਨਾਂ ਨੇ ਜਾਣਾ ਸੀ ਉੱਥੋਂ ਵਾਪਸ, ਮਤਲਬ ਪੰਜਾਬ ਨੂੰ ਆਉਣਾ ਸੀ ਵਾਪਸ, ਤੇ ਮਾਤਾ ਧੰਨਾ ਦੇਵੀ ਨੇ ਉਹਨਾਂ ਨੂੰ ਬੇਨਤੀ ਕੀਤੀ ਕਿ ਤੁਸੀਂ ਮੇਰੇ ਘਰ ਵਿਖੇ ਚਰਨ ਪਾਓ। ਤੇ ਰਾਗੀ ਗੁਰਨਾਮ ਸਿੰਘ ਜੀ ਕਹਿਣ ਲੱਗੇ ਕਿ ਮੈਂ ਕਮੇਟੀ ਵਾਲਿਆਂ ਦੇ ਨਾਲ ਗੱਲ ਕਰ ਲਵਾਂਗਾ, ਕਿਉਂਕਿ ਮੈਨੂੰ ਕਮੇਟੀ ਵਾਲਿਆਂ ਨੇ ਇੱਥੇ ਬੁਲਾਇਆ ਹੋਇਆ ਹੈ। ਜੇ ਕਮੇਟੀ ਵਾਲੇ ਆਗਿਆ ਦੇਣਗੇ ਤੇ ਮੈਂ ਤੁਹਾਡੇ ਘਰ ਜ਼ਰੂਰ ਆਵਾਂਗਾ। ਰਾਗੀ ਗੁਰਨਾਮ ਸਿੰਘ ਜੀ ਨੇ ਕਮੇਟੀ ਵਾਲਿਆਂ ਦੇ ਨਾਲ ਗੱਲ ਕੀਤੀ। ਜੋ ਕਮੇਟੀ ਵਾਲੇ ਸੀ ਉਹ ਭਜਨ ਬੰਦਗੀ ਵਾਲੇ ਸੀ। ਕਮੇਟੀ ਵਾਲਿਆਂ ਨੇ ਆਗਿਆ ਦੇ ਦਿੱਤੀ ਤੇ ਉਹ ਰਾਗੀ ਤੇ ਉਹਨਾਂ ਦਾ ਜਥਾ ਉਹ ਮਾਤਾ ਧੰਨਾ ਦੇਵੀ ਦੇ ਘਰ ਚਲੇ ਗਏ। ਤੇ ਜਦੋਂ ਉਹ ਪਹੁੰਚੇ ਤੇ ਉਹਨਾਂ ਦੇ ਘਰ ਰਾਗੀ ਕਹਿਣ ਲੱਗਾ ਕਿ ਉਹਨਾਂ ਨੇ ਤੁਲਸੀ ਦਾ ਬੂਟਾ ਸਾਹਮਣੇ ਲਗਾਇਆ ਸੀ ਤੇ ਉਹਨਾਂ ਦੇ ਵਿਹੜੇ ਦੇ ਵਿੱਚ ਗਏ ਤੇ ਬੈਠੇ। ਤੇ ਫਿਰ ਮਾਤਾ ਕਹਿਣ ਲੱਗੀ ਕਿ ਬਾਬਾ ਜੀ, ਕੁਝ ਛਕੋ ਜਲ ਪਾਣੀ। ਤੇ ਅੱਗੋਂ ਰਾਗੀ ਗੁਰਨਾਮ ਸਿੰਘ ਜੀ ਨੇ ਮਾਤਾ ਧੰਨਾ ਦੇਵੀ ਨੂੰ ਕਿਹਾ ਕਿ ਮੈਂ ਛਕਦਾ ਨਹੀਂ ਹਾਂ, ਮੈਂ ਛਕਦਾ ਹਾਂ ਅੰਮ੍ਰਿਤਧਾਰੀ ਤੋਂ, ਦੂਜਿਆਂ ਤੋਂ ਮੈਂ ਛਕਦਾ ਨਹੀਂ ਹਾਂ। ਤੇ ਮਾਤਾ ਜੀ ਕਹਿੰਦੇ ਕਿ ਚਲੋ ਕੋਈ ਗੱਲ ਨਹੀਂ। ਤੇ ਰਾਗੀ ਜੀ ਦੱਸਦੇ ਹੁੰਦੇ ਹਨ ਕਿ ਜਦੋਂ ਮੈਂ ਤੁਰਨ ਲੱਗਾ ਸੀ ਤੇ ਉਹ ਮਾਤਾ ਦੇ ਘਰੋਂ ਉਸ ਮਾਤਾ ਧੰਨਾ ਦੇਵੀ ਨੇ ਮੇਰੇ ਪੈਰ ਫੜ ਲਏ ਤੇ ਕਹਿੰਦੇ ਕਿ ਹੁਣ ਤੁਸੀਂ ਚੱਲੇ ਹੋ ਤੇ ਮੈਨੂੰ ਹੁਣ ਕੋਈ ਮੰਤਰ ਜ਼ਰੂਰ ਦੇ ਕੇ ਜਾਓ। ਤੇ ਰਾਗੀ ਕਹਿਣ ਲੱਗੇ ਕਿ ਅਸੀਂ ਤੇ ਕੋਈ ਮੰਤਰ ਦੇਣ ਵਾਲੇ ਨਹੀਂ ਹਾਂ।
ਅਸੀਂ ਮੰਤਰ ਦੇ ਨਹੀਂ ਸਕਦੇ। ਸਿੱਖ ਧਰਮ ਵਿੱਚ ਤਾਂ ਮੰਤਰ ਪੰਜ ਪਿਆਰੇ ਹੀ ਦਿੰਦੇ ਹਨ, ਅਸੀਂ ਤਾਂ ਮੰਤਰ ਨਹੀਂ ਦੇ ਸਕਦੇ। ਤੇ ਕਹਿਣ ਲੱਗੇ, ਮਾਤਾ ਖਹਿੜੇ ਪੈ ਗਈ ਤੇ ਕਹਿਣ ਲੱਗੀ ਕਿ ਨਹੀਂ, ਮੈਨੂੰ ਕੋਈ ਨਾ ਕੋਈ ਸ਼ਬਦ ਮੰਤਰ ਜ਼ਰੂਰ ਦੇ ਕੇ ਜਾਓ, ਨਹੀਂ ਤਾਂ ਮੈਂ ਤੁਹਾਨੂੰ ਜਾਣ ਨਹੀਂ ਦੇਣਾ। ਤੇ ਰਾਗੀ ਗੁਰਨਾਮ ਸਿੰਘ ਜੀ ਨੇ ਆਪਣੀ ਇੱਕ ਕਿਤਾਬ ਦੇ ਵਿੱਚ ਲਿਖਿਆ ਹੋਇਆ ਹੈ ਕਿ ਮੈਂ ਉਸ ਨੂੰ ਪਿੱਛੇ ਹਟਾਉਣ ਦੇ ਵਾਸਤੇ ਕਹਿ ਦਿੱਤਾ ਕਿ ਮੂਲ ਮੰਤਰ ਕਰ ਲਿਆ ਕਰ, ਮੂਲ ਮੰਤਰ। ਹੁਣ ਮਾਤਾ ਵੀ ਪ੍ਰੇਮ ਵਾਲੀ ਸੀ, ਉਹਨੇ ਫਿਰ ਕਹਿ ਦਿੱਤਾ ਕਿ ਮੈਂ ਕਿੰਨਾ ਮੂਲ ਮੰਤਰ ਕਰਿਆ ਕਰਾਂ, ਮੈਂ ਕਿੰਨੀਆਂ ਮਾਲਾ ਜਪਿਆ ਕਰਾਂ। ਤੇ ਰਾਗੀ ਜੀ ਦੱਸਦੇ ਹਨ ਕਿ ਮੈਂ ਉਸ ਨੂੰ ਪਿੱਛੇ ਹਟਾਉਣ ਦੇ ਮਾਰੇ ਨੇ ਕਹਿ ਦਿੱਤਾ, ਦਸ ਮਾਲਾ ਮੂਲ ਮੰਤਰ ਦਿਹਾੜੀ ਦੀਆਂ ਜਪ ਲਿਆ ਕਰ। ਤੇ ਰਾਗੀ ਜੀ ਕਹਿੰਦੇ ਕਿ ਫਿਰ ਪੰਜਾਬ ਨੂੰ ਆ ਗਏ ਤੇ ਉਹ ਮਾਤਾ ਧੰਨਾ ਦੇਵੀ ਮੂਲ ਮੰਤਰ ਕਰਨ ਲੱਗ ਗਈ। ਤੇ ਸਮਾਂ ਜਦੋਂ ਕਿੰਨਾ ਹੀ ਹੋ ਗਿਆ, ਦੋ ਤਿੰਨ ਸਾਲਾਂ ਦੇ ਬਾਅਦ ਕਹਿੰਦੇ ਕਿ ਅਸੀਂ ਫਿਰ ਗਏ ਮੱਧ ਪ੍ਰਦੇਸ਼ ਦੀ ਧਰਤੀ ਤੇ ਕੀਰਤਨ ਕਰਨ ਦੇ ਲਈ ਗੁਰਦੁਆਰਾ ਸਾਹਿਬ। ਅਸੀਂ ਕੀਰਤਨ ਕਰਦੇ ਪਏ ਸੀ ਤੇ ਕੀਰਤਨ ਕਰਦਿਆਂ ਕਰਦਿਆਂ ਦੇਖਿਆ ਕਿ ਉਹ ਜਿਹੜੀ ਮਾਤਾ ਸਾਨੂੰ ਆਪਣੇ ਘਰ ਲੈ ਕੇ ਗਏ ਸੀ, ਤੇ ਜਦੋਂ ਅਸੀਂ ਪਿਛਲੀ ਵਾਰ ਆਏ ਤੇ ਉਹ ਮਾਤਾ ਰੋਜ਼ ਕੀਰਤਨ ਸੁਣਨ ਆਉਂਦੀ ਸੀ ਤੇ ਹੁਣ ਉਹ ਮਾਤਾ ਆਈ ਨਹੀਂ। ਕਹਿੰਦੇ ਕਿ ਅਸੀਂ ਫਿਰ ਕਮੇਟੀ ਵਾਲਿਆਂ ਤੋਂ ਪੁੱਛਿਆ ਕਿ ਉਹ ਮਾਤਾ ਨਹੀਂ ਆਈ। ਕਮੇਟੀ ਵਾਲੇ ਕਹਿੰਦੇ ਕਿ ਤੁਹਾਨੂੰ ਨਹੀਂ ਪਤਾ। ਅਸੀਂ ਕਿਹਾ ਕਿ ਨਹੀਂ ਜੀ, ਸਾਨੂੰ ਨਹੀਂ ਪਤਾ। ਫਿਰ ਕਮੇਟੀ ਵਾਲੇ ਕਹਿੰਦੇ ਕਿ ਉਹਨਾਂ ਦੇ ਘਰ ਜਾਓ ਤੇ ਤੁਹਾਨੂੰ ਸਾਰਾ ਕੁਝ ਪਤਾ ਲੱਗ ਜਾਵੇਗਾ। ਕਮੇਟੀ ਵਾਲਿਆਂ ਤੋਂ ਰਾਗੀ ਜੀ ਇਜਾਜ਼ਤ ਲੈ ਕੇ ਉਹ ਮਾਤਾ ਦੇ ਘਰ ਚਲੇ ਗਏ। ਉਸੇ ਮਾਤਾ ਦੇ ਘਰ ਗਏ ਜਿਹਨੂੰ ਮੂਲ ਮੰਤਰ ਲਿਖ ਕੇ ਦੇ ਕੇ ਆਏ ਸੀ। ਤੇ ਕਹਿੰਦੇ ਜਦੋਂ ਉਹਨਾਂ ਦੇ ਘਰ ਗਏ ਤਾਂ ਉਹੀ ਤੁਲਸੀ ਦਾ ਬੂਟਾ ਸਾਹਮਣੇ ਲੱਗਾ ਹੋਇਆ ਸੀ ਤੇ ਪੋਤਰੀ ਉਹਦੀ ਵਿਹੜੇ ਦੇ ਵਿੱਚ ਖੇਡ ਰਹੀ ਸੀ। ਤੇ ਕਹਿੰਦੇ ਜਦੋਂ ਅਸੀਂ ਪਹੁੰਚੇ ਮਾਤਾ ਦੇ ਘਰ ਤੇ ਮਾਤਾ ਦੀ ਪੋਤਰੀ ਨੇ ਦੇਖਿਆ ਸਾਨੂੰ ਤੇ ਉੱਚੀ ਉੱਚੀ ਰੌਲਾ ਪਾਉਣ ਲੱਗ ਪਈ। ਕਹਿੰਦੀ, ਦਾਦੀ ਮਾਤਾ, ਦਾਦੀ ਮਾਤਾ, ਤੁਹਾਡੇ ਗੁਰੂ ਆਏ ਨੇ। ਤੇ ਕਹਿਣ ਲੱਗੇ ਕਿ ਅਸੀਂ ਡਰ ਗਏ ਕਿ ਗੁਰੂ ਤੇ ਬਸ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਹੈ, ਹੋਰ ਤੇ ਕੋਈ ਗੁਰੂ ਹੋ ਨਹੀਂ ਸਕਦਾ। ਪਰ ਕਹਿੰਦੇ ਕਿ ਉਹਨਾਂ ਦੇ ਧਰਮ ਦੇ ਵਿੱਚ ਜਿਹੜਾ ਕੋਈ ਉਹਨਾਂ ਨੂੰ ਸਿੱਖਿਆ ਦਿੰਦਾ ਹੈ, ਗਿਆਨ ਦਿੰਦਾ ਹੈ, ਉਹ ਉਹਨੂੰ ਗੁਰੂ ਕਹਿ ਦਿੰਦੇ ਹਨ। ਰਾਗੀ ਜੀ ਦੱਸਦੇ ਹਨ ਕਿ ਅਸੀਂ ਫਿਰ ਉੱਥੇ ਬੈਠ ਗਏ ਜਿੱਥੇ ਕਦੇ ਪਹਿਲਾਂ ਬੈਠੇ ਸੀ ਤੇ ਸਾਹਮਣੇ ਕੀ ਦੇਖਦੇ ਹਾਂ ਕਿ ਉਹ ਮਾਤਾ ਪੌੜੀਆਂ ਤੋਂ ਉਤਰ ਰਹੀ ਹੈ ਤੇ ਉਹਦੇ ਹੱਥ ਦੇ ਵਿੱਚ ਮਾਲਾ ਹੈ, ਮੂਲ ਮੰਤਰ ਕਰ ਰਹੀ ਹੈ। ਤੇ ਅਸੀਂ ਕੀ ਦੇਖਦੇ ਹਾਂ ਕਿ ਉਹਨੇ ਉੱਤੋਂ ਦੀ ਸ਼੍ਰੀ ਸਾਹਿਬ ਪਾਇਆ ਹੋਇਆ ਹੈ ਤੇ ਸਿਰ ਦੁਮਾਲਾ ਸਜਾਇਆ ਹੋਇਆ ਹੈ, ਪੂਰੀ ਸਿੰਘਣੀ ਹੋਈ ਤਿਆਰ ਬਿਆਰ ਤਿਆਰ। ਜਦੋਂ ਮਾਤਾ ਉਹਨਾਂ ਕੋਲ ਆਈ ਤੇ ਕਹਿਣ ਲੱਗੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਕਹਿੰਦੇ ਅਸੀਂ ਫਤਿਹ ਦੀ ਸਾਂਝ ਪਾਈ ਤੇ ਕਹਿਣ ਲੱਗੇ ਕਿ ਇਹ ਕੀ ਭਾਣਾ, ਇਹ ਕੀ ਕੌਤਕ, ਇਹ ਕੀ ਖੇਡ, ਤੇ ਕਹਿਣ ਲੱਗੀ, ਸਾਰਾ ਕੁਝ ਦੱਸਾਂਗੀ। ਦੋ ਤਿੰਨ ਸਾਲ ਪਹਿਲਾਂ ਤੁਸੀਂ ਸਾਡੇ ਘਰ ਵਿੱਚ ਆਏ ਸੀ, ਮੈਂ ਤੁਹਾਨੂੰ ਕਿਹਾ ਸੀ ਕਿ ਕੁਝ ਛਕੋਗੇ ਤੇ ਤੁਸੀਂ ਕਿਹਾ ਸੀ ਕਿ ਨਹੀਂ, ਅਸੀਂ ਸਿਰਫ ਅੰਮ੍ਰਿਤਧਾਰੀ ਕੋਲੋਂ ਹੀ ਛਕਦੇ ਹਾਂ। ਅੱਜ ਹੁਣ ਤੁਸੀਂ ਸਾਡੇ ਘਰ ਦੁਬਾਰਾ ਆਏ ਹੋ ਤੇ ਹੁਣ ਤੇ ਕੁਝ ਛਕੋ। ਤੇ ਰਾਗੀ ਸਾਹਿਬ ਕਹਿਣ ਲੱਗੇ ਕਿ ਜ਼ਰੂਰ ਛਕਾਂਗੇ, ਹੁਣ ਤੇ ਤੁਸੀਂ ਸਾਡੇ ਵਰਗੇ ਹੋ ਗਏ ਹੋ। ਕਹਿਣ ਲੱਗੇ ਕਿ ਸਾਨੂੰ ਉਸ ਮਾਤਾ ਨੇ ਫਿਰ ਦੁੱਧ ਛਕਾਇਆ ਤੇ ਕਹਿਣ ਲੱਗੇ ਅਸੀਂ ਦੁੱਧ ਛਕਿਆ ਤੇ ਦੁੱਧ ਛਕ ਕੇ ਮਾਤਾ ਜੀ ਇਹ ਖੇਡ ਕੀ ਹੈ, ਕਿਸ ਤਰ੍ਹਾਂ ਜੀਵਨ ਬਦਲ ਗਿਆ। ਤੇ ਸਾਧ ਸੰਗਤ ਜੀ, ਇਹ ਸੱਚੀ ਘਟਨਾ ਹੈ। ਰਾਗੀ ਗੁਰਨਾਮ ਸਿੰਘ ਜੀ ਨੇ ਆਪਣੀ ਕਿਤਾਬ ਦੇ ਵਿੱਚ ਲਿਖਿਆ ਹੋਇਆ ਹੈ ਕਿ ਜਦੋਂ ਉਹਨਾਂ ਪੁੱਛਿਆ ਮਾਤਾ ਜੀ ਇਹ ਕੀ ਖੇਡ ਹੈ, ਤੇ ਮਾਤਾ ਕਹਿਣ ਲੱਗੀ ਕਿ ਇਹ ਸਾਰੀ ਖੇਡ ਮੂਲ ਮੰਤਰ ਦੀ ਖੇਡ ਹੈ। ਤੁਸੀਂ ਮੈਨੂੰ ਮੂਲ ਮੰਤਰ ਲਿਖ ਕੇ ਦੇ ਕੇ ਗਏ ਸੀ, ਉਹ ਮੂਲ ਮੰਤਰ ਮੈਂ ਯਾਦ ਕਰ ਲਿਆ ਤੇ ਤੁਸੀਂ ਮੈਨੂੰ ਕਹਿ ਕੇ ਗਏ ਸੀ ਕਿ ਦਸ ਮਾਲਾ ਮੂਲ ਮੰਤਰ ਦੀਆਂ ਕਰਨੀਆਂ ਹਨ ਤੇ ਮੈਂ ਉਵੇਂ ਹੀ ਕੀਤਾ। ਮੈਂ ਮੂਲ ਮੰਤਰ ਕਰਨ ਲੱਗ ਪਈ, ਮੈਂ ਦਸ ਮਾਲਾ ਰੋਜ਼ ਦੀਆਂ ਕਰਨ ਲੱਗ ਪਈ ਤੇ ਕਰਦੇ ਕਰਦੇ ਦਸ ਮਾਲਾ ਤੋਂ ਅਗਾਂਹ ਦੀ ਖੇਡ ਬਣ ਗਈ। ਫਿਰ ਮੈਂ ਦਿਨ ਰਾਤ ਮੂਲ ਮੰਤਰ ਕਰਨ ਲੱਗ ਪਈ। ਫਿਰ ਪਤਾ ਨਹੀਂ ਲੱਗਾ ਕਿ ਮੈਂ ਦਿਨ ਰਾਤ ਮੂਲ ਮੰਤਰ ਕਰਨ ਲੱਗ ਪਈ ਤੇ ਪੰਛੀ ਵੀ ਜਦੋਂ ਬੋਲਦੇ ਸਨ ਤੇ ਮੈਨੂੰ ਵਿੱਚੋਂ ਮੂਲ ਮੰਤਰ ਹੀ ਸੁਣਦਾ ਸੀ ਤੇ ਜੇ ਮੈਂ ਕਿਧਰੇ ਕੰਧ ਵੱਲ ਵੀ ਵੇਖਦੀ ਸੀ ਤੇ ਮੈਨੂੰ ਸਾਹਮਣੇ ਮੂਲ ਮੰਤਰ ਲਿਖਿਆ ਨਜ਼ਰ ਆਉਂਦਾ ਸੀ। ਤੇ ਜੇਕਰ ਮੈਨੂੰ ਬਾਹਰੋਂ ਕੋਈ ਆਵਾਜ਼ ਵੀ ਆਉਣੀ ਤੇ ਮੈਨੂੰ ਇਸ ਤਰ੍ਹਾਂ ਮਹਿਸੂਸ ਹੁੰਦਾ ਸੀ ਕਿ ਜਿਵੇਂ ਕੋਈ ਬਾਹਰ ਵੀ ਮੂਲ ਮੰਤਰ ਹੀ ਬੋਲਦਾ ਪਿਆ ਹੈ। ਤੇ ਦਿਨ ਰਾਤ ਮੈਂ ਮੂਲ ਮੰਤਰ ਕਰਦੀ ਗਈ ਤੇ ਇੱਕ ਦਿਨ ਮੈਂ ਰਾਤ ਨੂੰ ਮੂਲ ਮੰਤਰ ਕਰ ਰਹੀ ਸੀ ਤੇ ਕਰਦੀ ਕਰਦੀ ਸੌਂ ਗਈ, ਭਾਵ ਕਿ ਮੈਂ ਸਰੀਰ ਛੱਡ ਗਈ, ਮੈਂ ਸੁੱਤੀ ਸੌਂ ਗਈ। ਤੇ ਜਦੋਂ ਮੈਂ ਸਰੀਰ ਛੱਡ ਗਈ ਤੇ ਮਾਤਾ ਕਹਿਣ ਲੱਗੀ ਤੇ ਮੈਂ ਚੱਲ ਗਈ ਉੱਪਰ, ਜਿਹੜੇ ਮੈਨੂੰ ਲੈਣ ਆਏ ਉੱਪਰ ਲੈ ਗਏ ਤੇ ਮੈਨੂੰ ਵਿਸ਼ਨੂਪੁਰੀ ਵਿੱਚ ਲੈ ਗਏ, ਕਿਉਂਕਿ ਮੈਂ ਹਿੰਦੂ ਧਰਮ ਦੇ ਨਾਲ ਸੰਬੰਧ ਰੱਖਦੀ ਸੀ ਤੇ ਮੈਨੂੰ ਵਿਸ਼ਨੂਪੁਰੀ ਵਿੱਚ ਲੈ ਗਏ। ਮਾਤਾ ਕਹਿੰਦੀ ਕਿ ਮੈਂ ਉਹਨਾਂ ਨੂੰ ਕਿਹਾ ਕਿ ਮੇਰਾ ਇੱਥੇ ਦਿਲ ਨਹੀਂ ਲੱਗਣਾ, ਮੈਨੂੰ ਉੱਥੇ ਲੈ ਜਾਓ ਜਿੱਥੇ ਕੀਰਤਨ ਹੁੰਦਾ ਪਿਆ ਹੈ, ਮੈਨੂੰ ਉੱਥੇ ਲੈ ਜਾਓ ਜਿੱਥੇ ਰੱਬ ਦੀ ਬੰਦਗੀ ਹੁੰਦੀ ਪਈ ਹੈ। ਤੇ ਉਹ ਸੁਣਨ ਵਾਲੇ ਮੈਨੂੰ ਕਹਿੰਦੇ ਕਿ ਤੂੰ ਉੱਥੇ ਕਹਿ ਰਹੀ ਹੈ ਮੈਨੂੰ ਸੱਚਖੰਡ ਲੈ ਚੱਲੋ। ਉਹ ਕਹਿਣ ਲੱਗੇ ਕਿ ਤੂੰ ਕਹਿੰਦੀ ਸੱਚਖੰਡ ਲੈ ਚੱਲੋ, ਮੈਨੂੰ ਤੇ ਉੱਥੇ ਜਾਣ ਦੀ ਆਗਿਆ ਨਹੀਂ ਹੈ। ਤੇ ਮਾਤਾ ਕਹਿੰਦੀ ਕਿ ਮੈਂ ਉਹਨਾਂ ਨੂੰ ਕਿਹਾ ਕਿ ਉੱਥੇ ਲੈ ਜਾਓ, ਇੱਥੇ ਮੇਰਾ ਦਿਲ ਨਹੀਂ ਲੱਗਣਾ। ਤੇ ਉਹ ਕਹਿੰਦੇ ਕਿ ਸਾਨੂੰ ਤੇ ਜਾਣ ਦੀ ਆਗਿਆ ਨਹੀਂ ਹੈ, ਹਾਂ ਪਰ ਤੈਨੂੰ ਅਸੀਂ ਰਸਤਾ ਦੱਸ ਦਿੰਦੇ ਹਾਂ, ਇੱਧਰੋਂ ਜਾ ਤੇ ਉੱਧਰੋਂ ਤੂੰ ਉਸ ਰਸਤੇ ਪਹੁੰਚ ਜਾਈਂ ਤੂੰ ਆਪੇ। ਤੇ ਮਾਤਾ ਕਹਿਣ ਲੱਗੀ ਕਿ ਜਿਵੇਂ ਉਹਨਾਂ ਨੇ ਦੱਸਿਆ ਉਵੇਂ ਮੈਂ ਚਲੀ ਗਈ। ਅੰਦਰ ਜਾ ਕੇ ਵੇਖਿਆ ਕਿ ਕੀਰਤਨ ਹੋ ਰਿਹਾ ਸੀ। ਮੈਂ ਕੀਰਤਨ ਦੇ ਵਿੱਚ ਜਾ ਕੇ ਬੈਠ ਗਈ ਤੇ ਉੱਥੇ ਵੇਖਿਆ ਕਿ ਨਿਹੰਗ ਸਿੰਘ ਬਰਛਿਆਂ ਵਾਲੇ ਮੇਰੇ ਕੋਲ ਆ ਕੇ ਖੜ੍ਹੇ ਹੋ ਗਏ ਤੇ ਕਹਿਣ ਲੱਗੇ ਕਿ ਮਾਤਾ, ਕਿੱਧਰ ਆ ਗਈ ਹੈ ਤੂੰ? ਇੱਧਰ ਤੂੰ ਅੰਮ੍ਰਿਤ ਨਹੀਂ ਛਕਿਆ ਹੋਇਆ, ਤੂੰ ਕਿੱਦਾਂ ਆ ਗਈ ਇੱਥੇ? ਮਾਤਾ ਕਹਿਣ ਲੱਗੀ ਕਿ ਮੈਨੂੰ ਤੇ ਪਤਾ ਨਹੀਂ ਮੈਂ ਕਿਵੇਂ ਆ ਗਈ ਹਾਂ, ਪਰ ਜਿਹੜੀ ਪੁਰੀ ਵਿੱਚ ਮੈਂ ਗਈ ਸੀ ਮੇਰਾ ਉੱਥੇ ਦਿਲ ਨਹੀਂ ਲੱਗਿਆ ਤੇ ਹੁਣ ਮੈਂ ਇੱਥੇ ਆ ਗਈ ਹਾਂ, ਮੈਨੂੰ ਸ਼ਾਂਤੀ ਮਿਲ ਗਈ ਹੈ। ਤੇ ਨਿਹੰਗ ਸਿੰਘ ਕਹਿਣ ਲੱਗੇ ਕਿ ਤੂੰ ਇੱਥੇ ਨਹੀਂ ਬਹਿ ਸਕਦੀ, ਤੂੰ ਅੰਮ੍ਰਿਤ ਨਹੀਂ ਛਕਿਆ ਹੋਇਆ, ਤੈਨੂੰ ਇੱਥੇ ਬੈਠਣ ਦਾ ਹੁਕਮ ਨਹੀਂ ਹੈ। ਤੇ ਮਾਤਾ ਦੱਸਦੀ ਕਿ ਜਿਹੜੇ ਉਹ ਬਰਛਿਆਂ ਵਾਲੇ ਸੀ ਉਹ ਮੈਨੂੰ ਫੜ ਕੇ ਲੈ ਗਏ ਤੇ ਇੱਕ ਪਲੰਘ ਦੇ ਕੋਲ ਜਦੋਂ ਦੇਖਿਆ ਪਲੰਘ ਵੱਲ ਤਾਂ ਪਲੰਘ ਤੇ ਪ੍ਰਕਾਸ਼ ਹੀ ਪ੍ਰਕਾਸ਼ ਨਜ਼ਰ ਆ ਰਿਹਾ ਸੀ। ਕਹਿੰਦੇ ਕਿ ਮੈਨੂੰ ਪ੍ਰਕਾਸ਼ ਹੀ ਨਜ਼ਰ ਆਉਂਦਾ ਪਿਆ ਸੀ। ਉਹ ਨਿਹੰਗ ਸਿੰਘ ਕਹਿਣ ਲੱਗੇ ਕਿ ਮਾਤਾ, ਉਹ ਨਿਹੰਗ ਸਿੰਘ ਕਹਿਣ ਲੱਗੇ ਕਿ ਇਹ ਮਾਤਾ ਆਈ ਹੈ ਤੇ ਇਹਨੇ ਅੰਮ੍ਰਿਤ ਨਹੀਂ ਛਕਿਆ ਹੋਇਆ ਤੇ ਇਹ ਸੱਚਖੰਡ ਵਿੱਚ ਬੈਠ ਗਈ ਹੈ। ਤੇ ਉਹ ਕਹਿਣ ਲੱਗੇ ਕਿ ਇੱਕ ਆਵਾਜ਼ ਆਈ ਪ੍ਰਕਾਸ਼ ਦੇ ਵਿੱਚੋਂ ਕਿ ਇਹ ਮਾਤਾ ਨੇ ਮੂਲ ਮੰਤਰ ਦਾ ਜਾਪ ਬਹੁਤ ਕੀਤਾ ਹੋਇਆ ਹੈ, ਇਸ ਕਰਕੇ ਇੱਥੇ ਆ ਗਈ ਹੈ। ਮਾਤਾ ਕਹਿੰਦੀ ਕਿ ਫਿਰ ਮੈਨੂੰ ਉਸ ਪ੍ਰਕਾਸ਼ ਦੇ ਵਿੱਚੋਂ ਆਵਾਜ਼ ਆਈ, ਤੂੰ ਮੂਲ ਮੰਤਰ ਦੀ ਕਮਾਈ ਦੇ ਨਾਲ ਇੱਥੇ ਪਹੁੰਚ ਤਾਂ ਗਈ ਹੈ, ਪਰ ਤੂੰ ਇੱਥੇ ਰਹਿ ਨਹੀਂ ਸਕਦੀ ਕਿਉਂਕਿ ਤੂੰ ਅੰਮ੍ਰਿਤ ਨਹੀਂ ਛਕਿਆ ਹੋਇਆ। ਜਾ ਤੂੰ ਦੁਬਾਰਾ ਧਰਤੀ ਤੇ ਜਾ, ਤੈਨੂੰ ਤਿੰਨ ਸਾਲ ਦਾ ਸਮਾਂ ਦਿੱਤਾ ਸੀ, ਜਾ ਤਿੰਨ ਸਾਲ ਦੀ ਤੈਨੂੰ ਜ਼ਿੰਦਗੀ ਬਖਸ਼ੀ, ਜਾ ਕੇ ਅੰਮ੍ਰਿਤ ਛਕ, ਤਿੰਨਾਂ ਸਾਲਾਂ ਦੇ ਬਾਅਦ ਫੇਰ ਇੱਥੇ ਆਵੀਂ ਤੇ ਅੰਮ੍ਰਿਤ ਛਕ ਕੇ ਆਵੀਂ, ਫਿਰ ਤੈਨੂੰ ਸੱਚਖੰਡ ਦੇ ਵਿੱਚ ਜਗ੍ਹਾ ਮਿਲੇਗੀ। ਤੇ ਮਾਤਾ ਦੱਸਦੀ ਹੈ ਕਿ ਉੱਧਰੋਂ ਮੇਰੇ ਘਰਦਿਆਂ ਨੇ ਤਿਆਰੀਆਂ ਕਰ ਲਈਆਂ, ਸੰਸਕਾਰ ਕਰਨ ਵਾਸਤੇ ਲਿਜਾ ਰਹੇ ਸੀ ਸ਼ਮਸ਼ਾਨ ਘਾਟ ਵੱਲ। ਸੰਸਕਾਰ ਕਰਨ ਦੇ ਵਾਸਤੇ ਜਾ ਕੇ ਜਦੋਂ ਰੱਖਿਆ ਮੇਰਾ ਵੱਟਾ ਤੇ ਮੈਂ ਉੱਠ ਕੇ ਬੈਠ ਗਈ ਤੇ ਸਾਰੇ ਲੋਕ ਉੱਠ ਕੇ ਡਰ ਕੇ ਭੱਜ ਗਏ ਕਿ ਇਹ ਕੌਣ ਉੱਠ ਕੇ ਬਹਿ ਗਈ। ਹੁਣ ਮਾਤਾ ਦੱਸਿਆ ਕਿ ਮੈਂ ਸਾਰਿਆਂ ਨੂੰ ਕਿਹਾ ਕਿ ਮੇਰੇ ਤੋਂ ਡਰੋ ਨਾ, ਮੈਨੂੰ ਨਵਾਂ ਜੀਵਨ ਦਿੱਤਾ ਹੈ ਪਰਮਾਤਮਾ ਨੇ। ਤੇ ਮਾਤਾ ਕਹਿੰਦੀ ਕਿ ਮੈਂ ਉੱਠ ਕੇ ਬਚਨ ਇਹੀ ਕੀਤਾ ਕਿ ਮੈਨੂੰ ਅੰਮ੍ਰਿਤ ਛਕਾਓ, ਮੈਂ ਅੰਮ੍ਰਿਤ ਛਕਣਾ ਹੈ, ਮੈਨੂੰ ਅੰਮ੍ਰਿਤ ਛਕਾ ਦਿਓ। ਤੇ ਕਹਿੰਦੇ ਮੇਰੇ ਪਰਿਵਾਰ ਵਾਲੇ ਹਿੰਦੂ ਧਰਮ ਨੂੰ ਮੰਨਦੇ ਸੀ, ਉਹ ਮੰਨਦੇ ਨਹੀਂ ਸੀ ਕਿ ਤੈਨੂੰ ਅਸੀਂ ਅੰਮ੍ਰਿਤ ਛਕਾਉਣਾ ਹੈ। ਮਾਤਾ ਕਹਿੰਦੀ ਕਿ ਮੈਂ ਸਿੱਧਾ ਉੱਠ ਕੇ ਗੁਰਦੁਆਰਾ ਸਾਹਿਬ ਜਾ ਕੇ ਧਰਨਾ ਲਗਾ ਦਿੱਤਾ ਕਿ ਜਾਂ ਤਾਂ ਮੈਨੂੰ ਅੰਮ੍ਰਿਤ ਛਕਾਓ, ਜੇ ਨਹੀਂ ਅੰਮ੍ਰਿਤ ਛਕਾਉਣਾ ਤੇ ਮੈਂ ਇੱਥੇ ਮੋਰਚਾ ਲਾ ਲੈਣਾ ਹੈ। ਮੈਂ ਭੁੱਖ ਹੜਤਾਲ ਕਰ ਦਿੱਤੀ, ਜਾਂ ਤਾਂ ਮੈਂ ਸਰੀਰ ਛੱਡਾਂਗੀ ਜਾਂ ਮੈਨੂੰ ਅੰਮ੍ਰਿਤ ਛਕਾਓ। ਕਹਿੰਦੇ ਕਿ ਜਦੋਂ ਮੈਂ ਮੋਰਚਾ ਲਾ ਦਿੱਤਾ ਤੇ ਇੱਕ ਦੋ ਦਿਨ ਬੀਤਿਆ ਤੇ ਕਮੇਟੀ ਵਾਲੇ ਸਾਰੇ ਕੋਲ ਆਏ ਤੇ ਕਹਿਣ ਲੱਗੇ, ਮਾਤਾ ਪਹਿਲਾਂ ਤੇ ਤੂੰ ਮਰੀ ਨਹੀਂ, ਪਹਿਲਾਂ ਤੂੰ ਮਰ ਗਈ ਤੇ ਫਿਰ ਦੁਬਾਰਾ ਆ ਗਈ, ਜੇ ਹੁਣ ਤੂੰ ਮਰ ਗਈ ਤੇ ਸਾਰੀ ਕਮੇਟੀ ਨੂੰ ਬਣਾ ਦੇਵੇਂਗੀ ਤੂੰ ਭੁੱਖ ਹੜਤਾਲ ਕਰਕੇ। ਸਾਰੀ ਕਮੇਟੀ ਨੂੰ ਪੁਲਿਸ ਵਾਲਿਆਂ ਨੇ ਫੜਨਾ ਹੈ ਜੇ ਤੂੰ ਮਰ ਗਈ। ਤੇ ਮਾਤਾ ਤੂੰ ਇਹ ਜਿੱਦ ਛੱਡ ਦੇ, ਤੇਰੇ ਘਰ ਵਾਲਿਆਂ ਨੇ ਨਹੀਂ ਮੰਨਣਾ। ਤੇ ਮਾਤਾ ਕਹਿਣ ਲੱਗੀ, ਜਾਂ ਤਾਂ ਮੈਨੂੰ ਅੰਮ੍ਰਿਤ ਛਕਾਓ, ਨਹੀਂ ਤਾਂ ਮੈਂ ਤੁਹਾਡੇ ਸਿਰੇ ਲੱਗ ਕੇ ਮਰ ਜਾਣਾ ਹੈ। ਤੇ ਕਮੇਟੀ ਵਾਲੇ ਉਹਦੇ ਘਰਦਿਆਂ ਦੇ ਕੋਲ ਗਏ ਤੇ ਕਹਿਣ ਲੱਗੇ ਕਿ ਤੁਹਾਡੀ ਮਾਤਾ ਤੇ ਮੰਨਦੀ ਨਹੀਂ ਪਈ, ਉਹ ਕਹਿੰਦੀ ਕਿ ਮੈਨੂੰ ਅੰਮ੍ਰਿਤ ਛਕਾਓ, ਮੈਂ ਤੁਹਾਡੇ ਸਿਰੇ ਲੱਗ ਕੇ ਮਰ ਜਾਣਾ ਹੈ। ਤੇ ਘਰ ਵਾਲਿਆਂ ਅੱਗੋਂ ਜਵਾਬ ਦਿੱਤਾ ਕਿ ਇਹ ਸਾਰੀ ਦਿਹਾੜੀ ਬੁੜ-ਬੁੜ ਕਰਦੀ ਰਹਿੰਦੀ ਹੈ। ਬੁੜ-ਬੁੜ ਮਤਲਬ ਨਾਮ ਜਪਣ ਵਾਲੇ ਨੂੰ ਅਸੀਂ ਬੁੜ-ਬੁੜ ਹੀ ਕਹਿੰਦੇ ਹਾਂ। ਤੇ ਕਹਿੰਦੇ ਕਿ ਬੁੱਢੀ ਸਾਡੇ ਕਿਸੇ ਵੀ ਕੰਮ ਦੀ ਨਹੀਂ ਹੈ, ਇਸ ਨੂੰ ਛਕਾ ਦਿਓ ਅੰਮ੍ਰਿਤ। ਤੇ ਮਾਤਾ ਕਹਿੰਦੀ ਕਿ ਮੈਂ ਅੰਮ੍ਰਿਤ ਛਕਿਆ, ਅੰਮ੍ਰਿਤ ਛਕ ਕੇ ਸਿੰਘ ਸੱਜ ਗਈ ਤੇ ਅੱਜ ਦੋ ਸਾਲ ਹੋ ਗਏ ਹਨ ਮੈਨੂੰ ਜੀਵਨ ਬਤੀਤ ਕਰਦਿਆਂ ਨੂੰ, ਤੇ ਮੇਰਾ ਇੱਕ ਸਾਲ ਰਹਿ ਗਿਆ ਹੈ। ਇੱਕ ਸਾਲ ਬਾਅਦ ਤੁਸੀਂ ਮੇਰੇ ਭੋਗ ਤੇ ਆ ਜਾਇਓ। ਠੀਕ ਉਹ ਰਾਗੀ ਜੀ ਦੱਸਦੇ ਹਨ ਕਿ ਇੱਕ ਸਾਲ ਦੇ ਬਾਅਦ ਸਾਨੂੰ ਚਿੱਠੀ ਆਈ ਕਿ ਮਾਤਾ ਚੜ੍ਹਾਈ ਕਰ ਗਈ ਹੈ, ਕਿ ਉਹਦੇ ਭੋਗ ਤੇ ਕੀਰਤਨ ਕਰ ਜਾਓ, ਮਾਤਾ ਇਹ ਕਹਿ ਕੇ ਗਈ ਹੈ। ਕਿ ਰਾਗੀ ਕਹਿੰਦੇ ਫਿਰ ਅਸੀਂ ਉਹਦੇ ਭੋਗ ਤੇ ਕੀਰਤਨ ਕਰਕੇ ਆਏ। ਸਾਧ ਸੰਗਤ ਜੀ, ਇੰਨੀ ਤਾਕਤ ਹੈ ਮੂਲ ਮੰਤਰ ਦੇ ਵਿੱਚ। ਤੇ ਆਓ ਅੱਜ ਤੋਂ ਹੀ ਅਸੀਂ ਵੀ ਮੂਲ ਮੰਤਰ ਦਾ ਜਾਪ ਕਰੀਏ ਤੇ ਗੁਰੂ ਚਰਨਾਂ ਦੇ ਨਾਲ ਲੱਗੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।